ਅੱਜ ਆਪਾਂ ਵਾਲਾਂ ਨੂੰ ਘਰੇ ਹੀ hair spa ਕਰਾਂਗੇ ਜੀ, ਕਿਉਂਕਿ ਵਾਲਾਂ ਵਿੱਚ ਬਹੁਤ ਸਾਰੀਆਂ ਪ੍ਰੋਬਲਮ ਆਉਂਦੀਆਂ ਨੇ ਤੇ ਇਸ ਤਰੀਕੇ ਨਾਲ ਆਪਾਂ ਜਦੋਂ ਵਾਲਾਂ ਦੀ ਕੇਅਰ ਕਰਾਂਗੇ ਤਾਂ ਵਾਲ ਬਹੁਤ ਹੀ ਜ਼ਿਆਦਾ ਸਮੂਥ, ਸਿਲਕੀ ਤੇ ਸ਼ਾਈਨਿੰਗ ਬਣ ਜਾਣਗੇ। ਤੇ ਆਪਾਂ ਘਰ ਵਿੱਚ ਕਿਵੇਂ ਤਿਆਰ ਕਰ ਸਕਦੇ ਹਾਂ ਤੇ ਚਲੋ ਆਪਾਂ ਦੱਸਦੇ ਹਾਂ ਜੀ। ਤੇ ਜਿਵੇਂ ਹੁਣ ਤੁਸੀਂ ਕੀ ਜਾਣਦੇ ਹੋ ਕਿ ਵਾਲਾਂ ਵਿੱਚ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇਗੀਆਂ, ਵਾਲ ਝੜਨ ਲੱਗ ਜਾਂਦੇ ਨੇ, ਵਾਲ ਚਿੱਟੇ ਵੀ ਹੋ ਜਾਂਦੇ ਨੇਗੇ ਤੇ ਵਾਲ ਆ ਜਿਹੜੇ ਉਹ ਦੋ ਮੂੰਹੇ ਹੋ ਕੇ ਟੁੱਟਣੇ ਵੀ ਸਟਾਰਟ ਹੋ ਜਾਂਦੇ ਨੇ। ਤੇ ਇਸ ਤੋਂ ਇਲਾਵਾ ਜਿਵੇਂ ਹੁਣ ਆਪਾਂ ਦੇਖਦੇ ਹਾਂ ਕਿ ਛੋਟੇ ਛੋਟੇ ਬੱਚਿਆਂ ਦੇ ਵੀ ਜਿਹੜੇ ਵਾਲ ਨੇਗੇ ਬਹੁਤ ਹੀ ਜ਼ਿਆਦਾ ਵਾਈਟ ਆਉਣ ਲੱਗ ਜਾਂਦੇ ਨੇ, ਗੰਜੇਪਨ ਦੀ ਪ੍ਰੋਬਲਮ ਹੋ ਜਾਂਦੀ ਹੈ, ਹੋਰ ਵੀ ਅਨੇਕਾਂ ਹੀ ਪ੍ਰੋਬਲਮ ਆਉਂਦੀਆਂ ਨੇ, ਜਿਵੇਂ ਖਾਰਸ਼ ਹੋਣ ਲੱਗ ਜਾਂਦੀ ਹੈ ਸਿਰ ਵਿੱਚ ਜਾਂ ਬਹੁਤ ਹੀ ਜ਼ਿਆਦਾ ਸਿੱਕਰੀ ਪੈਦਾ ਹੋ ਜਾਂਦੀ ਹੈਗੀ। ਇਹਦੇ ਬਹੁਤ ਸਾਰੇ ਕਾਰਨ ਨੇ ਜੀ, ਜਿਵੇਂ ਆਪਾਂ ਸਮੂਥਿੰਗ ਕਰਾਉਂਦੇ ਹਾਂ ਜਾਂ ਵਾਲਾਂ ਵਿੱਚ ਰਿਬੌਂਡਿੰਗ ਕਰਵਾਉਂਦੇ ਹਾਂ ਜਾਂ ਹੋਰ ਵੀ ਅਨੇਕਾਂ ਹੀ ਆਪਾਂ ਵਾਲਾਂ 'ਤੇ ਬਹੁਤ ਹੀ ਜ਼ਿਆਦਾ ਕੈਮੀਕਲ ਵਾਲੀਆਂ ਚੀਜ਼ਾਂ ਜਿਹੜਾ ਅਪਲਾਈ ਕਰਦੇ ਹਾਂ, ਤਾਂ ਉਹਦੇ ਨਾਲ ਜਿਹੜੇ ਆਪਣੇ ਹੇਅਰ ਨੇ ਉਹ ਬਹੁਤ ਹੀ ਜ਼ਿਆਦਾ ਡੈਮੇਜ ਹੋ ਜਾਂਦੇ ਨੇਗੇ। ਉਹਦੀ ਵਜ੍ਹਾ ਕਰਕੇ ਜਿਹੜੇ ਵਾਲ ਆ ਵੀ ਉਹ ਆਪਾਂ ਨੂੰ ਪਤਾ ਹੀ ਹੈ, ਸੁਭਾਵਿਕ ਹੀ ਹੈ ਵੀ ਉਹਨਾਂ ਦਾ ਜਿਹੜਾ ਵਿੱਚ ਰੁੱਖਾਪਣ ਆ ਕੇ ਉਹ ਜਿਹੜੀ ਟੁੱਟਣ ਦੀ ਪ੍ਰੋਬਲਮ ਆ ਉਹ ਆ ਜਾਂਦੀ ਹੈ। ਇੱਕ ਵਾਰ ਤਾਂ ਆਪਾਂ ਨੂੰ ਐਵੇਂ ਲੱਗਦਾ ਆਪਣੇ ਜਿਹੜੇ ਵਾਲ ਆ ਉਹ ਬਹੁਤ ਹੀ ਵਧੀਆ ਹੋ ਗਏ, ਪਰ ਜਦੋਂ ਆਪਾਂ ਕੋਈ ਵੀ ਚੀਜ਼ ਅਪਲਾਈ ਕਰਦੇ ਹਾਂ ਉਹਦੇ ਨਾਲ ਆਪਾਂ ਨੂੰ ਐਵੇਂ ਹੁੰਦਾ ਵੀ ਹਾਂ ਇਹਦੇ ਨਾਲ ਜਿਹੜੇ ਵਾਲ ਆ ਬਹੁਤ ਮਤਲਬ ਵਧੀਆ ਹੋਣ ਲੱਗ ਗਏ। ਪਰ ਜਿਉਂ-ਜਿਉਂ ਆਪਾਂ ਕੋਈ ਚੀਜ਼ ਟਰਾਈ ਕਰਦੇ ਹਾਂ, ਟਾਈਮ ਪੈ ਕੇ ਉਹ ਜਿਹੜੀ ਚੀਜ਼ ਦੇ ਜਿਹੜੇ ਰਿਜ਼ਲਟ ਆ ਬਹੁਤ ਹੀ ਜ਼ਿਆਦਾ ਭੈੜੇ ਨਿਕਲਦੇ ਨੇ। ਪਰ ਆਪਾਂ ਘਰ ਵਿੱਚ ਹੀ ਬਹੁਤ ਹੀ ਵਧੀਆ ਜਿਹੜੀ ਚੀਜ਼ਾਂ ਨੇਗੀਆਂ ਇਹਨਾਂ ਉੱਤੇ ਆਪਣੇ ਵਾਲਾਂ ਨੂੰ ਇੱਕ ਹਾਈਡਰੇਟ ਕਰ ਸਕਦੇ ਹਾਂ, ਉਹਨਾਂ ਨੂੰ ਟੁੱਟਣ ਤੋਂ ਬਚਾ ਸਕਦੇ ਹਾਂ ਤੇ ਘਰ ਵਿੱਚ ਹੀ ਸਿਲਕੀ ਸਮੂਥ ਇਹਨਾਂ ਨੂੰ ਬਣਾ ਸਕਦੇ ਹਾਂ। ਹੁਣ ਜਿਵੇਂ ਬੱਚੇ ਨੇ ਜਿਨ੍ਹਾਂ ਦੇ ਵਾਲ ਬਹੁਤ ਹੀ ਜ਼ਿਆਦਾ ਵਾਈਟ ਆ ਰਹੇ ਨੇ, ਮਤਲਬ ਕਈ ਵਾਰ ਆਪਾਂ ਤੇਲ ਹੀ ਅਜਿਹੇ ਯੂਜ਼ ਕਰਦੇ ਜਿਹਦੇ ਵਿੱਚ ਬਹੁਤ ਹੀ ਜ਼ਿਆਦਾ ਕੈਮੀਕਲ ਹੁੰਦੇ ਨੇ ਜਾਂ ਆਪਣਾ ਖਾਣ ਪੀਣ ਇਸ ਪ੍ਰਕਾਰ ਦਾ ਹੋ ਗਿਆ, ਪ੍ਰਦੂਸ਼ਣ ਇੰਨਾ ਹੋ ਚੁੱਕਿਆ ਕਿ ਵਾਲਾਂ ਵਿੱਚ ਮਤਲਬ ਬਹੁਤ ਸਾਰੀਆਂ ਜਿਹੜੀਆਂ ਪ੍ਰੋਬਲਮ ਆਉਂਦੀਆਂ ਨੇਗੀਆਂ। ਇਸ ਕਰਕੇ ਜੇ ਵਧੀਆ ਆਪਾਂ ਕੋਈ ਤੇਲ ਵਰਤੀਏ, ਵਾਲਾਂ ਦੀ ਕੇਅਰ ਕਰੀਏ ਤੇ ਖਾਣ ਪੀਣ ਆਪਣਾ ਵਧੀਆ ਹੋਵੇ ਤਾਂ ਜਿਹੜੇ ਵਾਲ ਨੇ ਬਹੁਤ ਹੀ ਜ਼ਿਆਦਾ ਕਾਲੇ ਰਹਿੰਦੇ ਨੇਗੇ, ਮਤਲਬ ਵਾਈਟ ਹੋਣ ਤੋਂ ਬਚ ਸਕਦੇ ਨੇ। ਪਰ ਆਪਾਂ ਘਰ ਵਿੱਚ ਹੀ hair spa ਕਰਾਂਗੇ ਜੀ। ਤੇ ਲਓ ਜੀ, ਤੁਸੀਂ ਦੇਖ ਸਕਦੇ ਹੋ ਵੀ ਜਿਹੜੇ ਵਾਲ ਆ ਉਹ ਬਹੁਤ ਹੀ ਜ਼ਿਆਦਾ ਰੁੱਖੇ ਤੇ ਬੇਜਾਨ ਹੋਏ ਪਏ ਨੇਗੇ ਤੇ ਇਹਨਾਂ ਨੂੰ ਆਪਾਂ ਕਿਵੇਂ ਵਧੀਆ ਬਣਾ ਸਕਦੇ ਹਾਂ। ਸਭ ਤੋਂ ਪਹਿਲਾਂ ਜਿਵੇਂ ਹੁਣ ਆਪਣੇ ਕੋਲੇ ਰਾਤ ਨੂੰ ਟਾਈਮ ਹੁੰਦਾ ਗਾ ਤਾਂ ਆਪਾਂ ਵਾਲਾਂ ਤੇ ਕਿਸੇ ਵੀ ਤੇਲ ਦੀ ਮਸਾਜ ਕਰ ਲੈਣੀ ਆ। ਜੇਕਰ ਆਪਾਂ ਜੋ ਵੀ ਤੇਲ ਯੂਜ਼ ਕਰਦੇ ਹਾਂ ਉਹ ਆਪਾਂ ਇਹ 'ਤੇ ਅਪਲਾਈ ਕਰ ਸਕਦੇ ਹਾਂ। ਤੇ ਜੇਕਰ ਤੁਸੀਂ ਮਤਲਬ ਵਾਲਾਂ ਵਿੱਚ ਬਹੁਤ ਹੀ ਜ਼ਿਆਦਾ ਪ੍ਰੋਬਲਮ ਤਾਂ ਆਪਾਂ ਇੱਕ ਦੋ ਤੇਲ ਦੱਸੇ ਹੋਏ ਨੇਗੇ, ਉਹ ਤੁਸੀਂ ਘਰੇ ਬਣਾ ਸਕਦੇ ਹੋ। ਆਹ ਦੇਖ ਸਕਦੇ ਹੋ ਤੁਸੀਂ, ਆਹ ਮੈਂ ਜਿਹੜੇ ਦੋ ਤੇਲ ਨੇ ਘਰੇ ਬਣਾਏ ਹੋਏ ਨੇ, ਇੱਕ ਬ੍ਰਿੰਗਰਾਜ ਵਾਲਾ ਗਾ ਜੀ, ਇੱਕ ਆਪਣੇ ਕੋਲੇ ਕੜੀ ਪੱਤੇ ਵਾਲਾ, ਮਤਲਬ ਇਹਦੇ ਵਿੱਚ ਹੋਰ ਵੀ ਆਪਾਂ ਬਹੁਤ ਸਾਰੀਆਂ ਚੀਜ਼ਾਂ ਪਾਈਆਂ ਹੋਈਆਂ ਨੇਗੀਆਂ। ਤੇ ਇਹਨਾਂ ਨੂੰ ਮੈਂ ਲੈ ਲੈਣਾ ਤੇ ਇਹਦੇ ਵਿੱਚ ਆਪਾਂ ਪਾਵਾਂਗੇ ਜੀ ਇੱਕ ਅਰਿੰਡੀ ਦਾ ਤੇਲ, ਇੱਕ ਚਮਚਾ ਮੈਂ ਅਰਿੰਡੀ ਦਾ ਤੇਲ ਪਾਇਆ ਤੇ ਵਾਲਾਂ ਦੇ ਅਕੋਰਡਿੰਗ ਹੀ ਆਪਾਂ ਇਹਦੇ ਵਿੱਚ ਪਾਇਆ ਜੀ ਜਿਹੜਾ ਆਪਾਂ ਘਰ ਵਿੱਚ ਬਣਾਇਆ ਹੋਇਆ ਸੀ ਤੇਲ। ਤੇ ਇਹਨਾਂ ਦੋਨੇ ਤੇਲਾਂ ਨੂੰ ਆਪਾਂ ਮਿਕਸ ਕਰਕੇ ਤੇ ਚੰਗੀ ਤਰ੍ਹਾਂ ਆਪਣੇ ਵਾਲਾਂ ਵਿੱਚ ਅਪਲਾਈ ਕਰ ਲੈਣਾ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਝੱਸ ਲੈਣਾ ਗਾ ਹਲਕੇ ਹਲਕੇ ਹੱਥਾਂ ਨਾਲ, ਜ਼ਿਆਦਾ ਦਾਬ ਨਹੀਂ ਦੇਣੀ। ਤੇ ਵਾਲਾਂ ਵਿੱਚ ਆਪਾਂ ਚੰਗੀ ਤਰ੍ਹਾਂ ਮਸਾਜ ਕਰ ਲੈਣੀ ਆ। ਤੇ ਉਸ ਤੋਂ ਬਾਅਦ ਆਪਾਂ ਇੱਕ ਤੌਲੀਆ ਲੈਣਾ। ਇਹ ਤੁਸੀਂ ਪ੍ਰੋਸੈਸ ਆ ਜਿਹੜਾ ਰਾਤ ਨੂੰ ਵੀ ਕਰ ਸਕਦੇ, ਨਹੀਂ ਆਪਾਂ ਸਵੇਰੇ ਉੱਠ ਕੇ ਵੀ ਇਹ ਕਰ ਸਕਦੇ ਹਾਂ। ਤੇ ਆਪਾਂ ਗਰਮ ਪਾਣੀ ਲੈ ਲੈਣਾ ਤੇ ਇਹਦੇ ਵਿੱਚ ਇੱਕ ਤੌਲੀਏ ਨੂੰ ਚੰਗੀ ਤਰ੍ਹਾਂ ਡੁਬੋ ਕੇ ਆਪਾਂ ਨਿਚੋੜ ਕੇ ਵਾਲਾਂ ਤੇ ਚੰਗੀ ਤਰ੍ਹਾਂ ਆਪਾਂ ਲਪੇਟ ਕੇ ਰੱਖ ਲੈਣਾ। ਜਦੋਂ ਇਹ ਤੌਲੀਆ ਠੰਡਾ ਹੋ ਜਾਏ ਤਾਂ ਆਪਾਂ ਦੁਬਾਰਾ ਫੇਰ ਗਰਮ ਪਾਣੀ ਵਿੱਚ ਰੱਖ ਕੇ ਦੁਬਾਰਾ ਫੇਰ ਸਿਰ ਨੂੰ ਚੰਗੀ ਤਰ੍ਹਾਂ ਕਵਰ ਕਰਕੇ ਆਪਾਂ ਰੱਖ ਲੈਣਾ। ਜਦੋਂ ਇਹ ਠੰਡਾ ਹੋ ਜਾਏ ਤਾਂ ਉਸ ਤੋਂ ਬਾਅਦ ਆਪਾਂ ਉਤਾਰ ਦੇਣਾ ਤੇ ਵਾਲਾਂ ਨੂੰ ਆਪਾਂ ਰੈਸਟ ਕਰਨ ਵਾਸਤੇ ਐਵੇਂ ਹੀ ਛੱਡ ਦੇਣਾ। ਤੇ ਇਸ ਤੋਂ ਬਾਅਦ ਤੁਸੀਂ ਕਿਸੇ ਵੀ ਨਾਰਮਲ ਸ਼ੈਂਪੂ ਨਾਲ ਜਿਹਦੇ ਵਿੱਚ ਜ਼ਿਆਦਾ ਸਲਫੇਟ ਨਾ ਹੋਵੇ, ਸਲਫੇਟ ਫਰੀ ਜਿਹੜਾ ਸ਼ੈਂਪੂ ਆ ਉਹ ਤੁਸੀਂ ਯੂਜ਼ ਕਰਨਾ ਗਾ, ਜਾਂ ਬੇਬੀ ਸ਼ੈਂਪੂ ਵੀ ਤੁਸੀਂ ਯੂਜ਼ ਕਰ ਸਕਦੇ ਹੋ।
ਮੈਂ ਰਾਤ ਦਾ ਭਿਉਂਤਾ ਹੋਇਆ ਸ਼ੈਂਪੂ ਆ ਜੀ, ਇਹ ਪਾਊਡਰ ਫਾਰਮ 'ਚ ਆਪਾਂ ਤਿਆਰ ਕਰਿਆ ਸੀ, ਇਹਦੀ ਵੀ ਤੁਸੀਂ ਵੀਡੀਓ ਜਾ ਕੇ ਦੇਖ ਸਕਦੇ ਹੋਗੇ। ਇਹਨੂੰ ਮੈਂ ਰਾਤ ਨੂੰ ਭਿਉਂਤਾ ਸੀ ਜੀ ਤੇ ਹੁਣ ਆਪਾਂ ਇਹਨੂੰ ਪੁਣ ਲਿਆ ਤੇ ਇਹਦੇ ਵਿੱਚ ਆਪਾਂ ਪਾ ਲਿਆ ਜੀ ਬੇਬੀ ਸ਼ੈਂਪੂ ਤੇ ਇਹਦੇ ਨਾਲ ਆਪਾਂ ਵਾਲਾਂ ਨੂੰ ਚੰਗੀ ਤਰ੍ਹਾਂ ਧੋ ਲੈਣਾਗਾ। ਉਸ ਤੋਂ ਬਾਅਦ ਜੀ ਆਪਾਂ ਮਤਲਬ ਵਾਲਾਂ ਨੂੰ ਚੰਗੀ ਤਰ੍ਹਾਂ ਆਪਾਂ ਜਿਹੜੇ ਆਪਣੇ ਵਾਲ ਨੇ ਉਹ ਸਿਲਕੀ ਸਮੂਥ ਬਣਨ, ਇਹਨਾਂ ਨੂੰ ਜਿਹੜੀ ਵੀ ਆਪਾਂ ਇਹਨਾਂ ਵਿੱਚ ਜਿਹੜਾ ਡਰਾਈਪਣ ਆਇਆ ਉਹਨੂੰ ਆਪਾਂ ਦੂਰ ਕਰਨਾ, ਬਹੁਤ ਹੀ ਜ਼ਿਆਦਾ ਕੋਮਲ ਤੇ ਸੌਫਟ ਬਣਾਉਣੇ ਨੇ ਇਹਨਾਂ ਨੂੰ। ਤੇ ਇਹਦੇ ਲਈ ਆਪਾਂ ਲਾਵਾਂਗੇ ਜੀ ਦਹੀਂ। ਜੇਕਰ ਦਹੀਂ ਤੁਸੀਂ ਨਹੀਂ ਮਤਲਬ ਵਧੀਆ ਲੱਗਦੀ ਜਾਂ ਨਹੀਂ ਹੈਗੀ ਤਾਂ ਇਹਦੀ ਥਾਂ ਤੁਸੀਂ ਅਰੰਡੀ ਦਾ ਤੇਲ ਵੀ ਯੂਜ਼ ਕਰ ਸਕਦੇ ਹੋ। ਤੇ ਇੱਧਰ ਆਪਾਂ ਲਈ ਹੈ ਜੀ ਘਰ ਵਿੱਚ ਤਿਆਰ ਕੀਤੀ ਹੋਈ ਐਲੋਵੇਰਾ ਜੈਲ, ਇਹ ਆਪਾਂ ਲਵਾਂਗੇ ਜੀ 4 ਚਮਚ। ਐਲੋਵੇਰਾ ਜੈਲ ਹੈ ਜਿਹੜੀ, ਇਹ ਵਾਲਾਂ ਨੂੰ ਵਧਾਉਣ ਵਿੱਚ ਵੀ ਬਹੁਤ ਵਧੀਆ ਰੋਲ ਅਦਾ ਕਰਦੀ ਆ। ਜਿਵੇਂ ਖੁਸ਼ਕੀ ਜਾਂ ਬਹੁਤ ਹੀ ਜ਼ਿਆਦਾ ਇਚਿੰਗ ਹੁੰਦੀ ਆ, ਆਪਣੀ ਖਾਰਸ਼ ਹੁੰਦੀ ਆ, ਉਹਨੂੰ ਵੀ ਠੀਕ ਕਰਦੇ ਤੇ ਵਾਲਾਂ ਨੂੰ ਲੈਂਥੀ ਕਰਨ ਵਿੱਚ, ਚਮਕਦਾਰ ਬਣਾਉਣ ਵਿੱਚ ਬਹੁਤ ਵਧੀਆ ਉਹ ਰੋਲ ਅਦਾ ਕਰਦੀ ਆ। ਇਹਦੇ ਵਿੱਚ ਫੋਲਿਕ ਐਸਿਡ ਬਹੁਤ ਹੀ ਜ਼ਿਆਦਾ ਹੁੰਦਾ ਜੀ, ਵਿਟਾਮਿਨ A, C ਤੇ E ਇਹਦੇ ਵਿੱਚ ਭਰਪੂਰ ਮਾਤਰਾ 'ਚ ਹੁੰਦੇ ਨੇ, ਜੋ ਆਪਣੇ ਵਾਲਾਂ ਵਾਸਤੇ ਬਹੁਤ ਹੀ ਜ਼ਿਆਦਾ ਫਾਇਦਾ ਕਰਦੇ ਨੇ। ਤੇ ਇਹ ਆਪਾਂ ਲਾਵਾਂਗੇ ਜੀ 4 ਚਮਚ। 4 ਚਮਚ ਮੈਂ ਪਾਈ ਹੈ ਜੀ ਦਹੀਂ, ਇਹਦੀ ਥਾਂ ਤੁਸੀਂ ਅਰੰਡੀ ਦਾ ਤੇਲ ਵੀ ਲੈ ਸਕਦੇ ਹੋ। ਤੇ 2 ਚਮਚ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਗਲੈਸਰੀਨ। ਤੁਸੀਂ ਇਹ ਨਾ ਸਮਝੋ ਵੀ ਜਿਹੜਾ ਗਲੈਸਰੀਨ ਇਕੱਲੇ ਫੇਸ ਤੇ ਅਪਲਾਈ ਹੁੰਦਾ ਗਾ, ਵਾਲਾਂ ਤੇ ਵੀ ਇਹ ਬਹੁਤ ਹੀ ਵਧੀਆ ਰਿਜ਼ਲਟ ਲੈ ਕੇ ਆਉਂਦਾ ਜੀ। ਤੁਸੀਂ ਮਾਰਕੀਟ 'ਚੋਂ ਜਾ ਕੇ ਜਿਹੜੀ ਗਲੈਸਰੀਨ ਉਹ ਵਧੀਆ ਲੈ ਕੇ ਆਉਣੀ ਹੈਗੀ। 2 ਚਮਚ ਆਪਾਂ ਗਲੈਸਰੀਨ ਦੇ ਪਾ ਕੇ ਤੇ ਇਸ ਪੇਸਟ ਨੂੰ ਚੰਗੀ ਤਰ੍ਹਾਂ ਆਪਾਂ ਬਣਾ ਕੇ ਰੂਟ ਤੋਂ ਲੈ ਕੇ ਚੰਗੀ ਤਰ੍ਹਾਂ ਹੇਠਾਂ ਤੱਕ ਵਾਲਾਂ ਤੇ ਅਪਲਾਈ ਕਰ ਲੈਣਾ। ਸਾਰੇ ਵਾਲਾਂ ਨੂੰ ਚੰਗੀ ਤਰ੍ਹਾਂ ਆਪਾਂ ਕਵਰ ਕਰ ਲੈਣਾ ਤੇ ਇਹਦੀ ਵੀ ਆਪਾਂ ਹਲਕੇ ਹਲਕੇ ਹੱਥਾਂ ਨਾਲ ਮਸਾਜ ਕਰ ਲੈਣੀ ਆ। ਤੇ ਇਸ ਨੂੰ ਆਪਾਂ ਘੰਟਾ, ਡੇਢ ਘੰਟਾ, 2 ਘੰਟੇ, ਜਿੰਨਾ ਕੁ ਆਪਣੇ ਕੋਲ ਟਾਈਮ ਹੈ, ਇਹਨੂੰ ਆਪਾਂ ਰੱਖਣਾ। ਘੱਟ ਤੋਂ ਘੱਟ ਅੱਧਾ ਘੰਟਾ ਤਾਂ ਆਪਾਂ ਇਹਨੂੰ ਰੱਖਣਾ ਹੀ ਰੱਖਣਾ ਗਾ। ਤੇ ਉਸ ਤੋਂ ਬਾਅਦ ਫਿਰ ਆਪਾਂ ਨਾਰਮਲ ਸ਼ੈਂਪੂ ਨਾਲ ਇਹਨੂੰ ਧੋ ਲੈਣਾ। ਤੇ ਸੁੱਕਣ ਤੋਂ ਬਾਅਦ ਤੁਸੀਂ ਵਾਲ ਦੇਖ ਸਕਦੇ ਹੋ ਵੀ ਬਹੁਤ ਹੀ ਜ਼ਿਆਦਾ ਸਿਲਕੀ ਤੇ ਸਮੂਥ ਹੋ ਗਏ ਨੇ। ਤੁਸੀਂ ਚਾਹੋ ਤਾਂ ਜੋ ਵੀ ਆਪਾਂ ਘਰ ਵਿੱਚ ਤੇਲ ਯੂਜ਼ ਕਰਦੇ ਹੋ ਤੁਸੀਂ ਹਲਕਾ ਜਿਹਾ ਲਗਾ ਸਕਦੇ ਹੋ, ਵੈਸੇ ਕੋਈ ਜ਼ਰੂਰਤ ਨਹੀਂ, ਕਿਉਂਕਿ ਜਿਹੜੀ ਇਹਦੇ ਵਿੱਚ ਆਪਾਂ ਗਲੈਸਰੀਨ ਪਾਈ ਆ ਉਹ ਇੱਕ ਕੰਡੀਸ਼ਨਰ ਦੇ ਤੌਰ ਤੇ ਕੰਮ ਕਰਦੀ, ਆਪਣੇ ਵਾਲ ਹੀ ਬਹੁਤ ਹੀ ਵਧੀਆ ਕੰਡੀਸ਼ਨਰ ਵੀ ਹੋ ਜਾਂਦੇ ਨੇ। ਕੋਈ ਇਹਦਾ ਰਿਜ਼ਲਟ ਜਿਹੜਾ ਉਹ ਆਪਾਂ ਨੂੰ ਭੈੜਾ ਨਹੀਂ ਮਿਲਦਾ, ਵਾਲ ਜਿਹੜੇ ਬਹੁਤ ਹੀ ਜ਼ਿਆਦਾ ਸਮੂਥ ਹੋ ਜਾਂਦੇ ਨੇ, ਹਾਈਡਰੇਟ ਹੋ ਜਾਂਦੇ ਨੇਗੇ। ਵਾਲਾਂ ਵਿੱਚ ਜਿਹੜੀਆਂ ਅਨੇਕਾਂ ਪ੍ਰੋਬਲਮ ਆਉਂਦੀਆਂ ਨੇ ਉਹ ਤੋਂ ਸਾਨੂੰ ਰਾਹਤ ਮਿਲਦੀ ਹੈ, ਕਿਉਂਕਿ ਇਹ ਆਪਾਂ ਜੇਕਰ ਮਹੀਨੇ ਵਿੱਚ ਇੱਕ ਜਾਂ ਦੋ ਵਾਰ ਕਰਦੇ ਹਾਂ ਆਪਣੇ ਵਾਲਾਂ ਤੇ ਅਪਲਾਈ, ਇਹ ਜਿਹੜਾ ਮਾਸਕ ਆਪਾਂ ਦੱਸਿਆ ਹੋਇਆ, ਤਾਂ ਇਹਦੇ ਨਾਲ ਬਹੁਤ ਵਧੀਆ ਰਿਜ਼ਲਟ ਮਿਲਦੇ ਨੇ ਜੀ। ਇਹਦੇ ਨਾਲ ਵਾਲਾਂ 'ਚ ਜਿਹੜੀਆਂ ਅਨੇਕਾਂ ਪ੍ਰੋਬਲਮ ਨੇ ਉਹ ਤੋਂ ਸਾਨੂੰ ਰਾਹਤ ਮਿਲਦੀ। ਸੋ ਜ਼ਰੂਰ ਟਰਾਈ ਕਰਿਓ ਜੀ। ਕੋਈ ਵੀ ਤੇਲ ਹੋਵੇ ਆਪਾਂ ਨਹਾਉਣ ਤੋਂ ਪਹਿਲਾਂ ਯੂਜ਼ ਕਰ ਸਕਦੇ ਹਾਂ, ਕਿਉਂਕਿ ਵਾਲਾਂ ਨੂੰ ਉਹ ਚੰਗੀ ਤਰ੍ਹਾਂ ਹਾਈਡਰੇਟ ਕਰਦਾ, ਵਾਲਾਂ ਦੀ ਜਿਹੜੀ ਡਰਾਈਨੈਸ ਆ ਉਹਨੂੰ ਖਤਮ ਕਰਦਾ ਤੇ ਵਾਲਾਂ ਨੂੰ ਇੱਕ ਚੰਗੀ ਤਰ੍ਹਾਂ ਪੋਸ਼ਣ ਦਿੰਦਾ। ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਇਹ ਟਾਵਲ ਨਾਲ ਜਿਹੜਾ ਆਪਾਂ ਗਰਮ ਪਾਣੀ 'ਚ ਪਾ ਕੇ ਵੀ ਵਾਲਾਂ ਨੂੰ ਕਵਰ ਕਰਨਾ ਗਾ, ਇਹਦੇ ਨਾਲ ਜਿਹੜਾ ਆਪਾਂ ਤੇਲ ਲਗਾਇਆ ਹੁੰਦਾ ਉਹ ਚੰਗੀ ਤਰ੍ਹਾਂ ਜੜ੍ਹਾਂ ਵਿੱਚ ਮਤਲਬ ਰਚ ਜਾਂਦਾ ਗਾ, ਜਿਹਦੇ ਨਾਲ ਵਾਲਾਂ ਨੂੰ ਪੋਸ਼ਣ ਮਿਲਦਾ, ਵਾਲ ਟੁੱਟਣ ਤੋਂ ਜਾਂ ਜਿਹੜੀਆਂ ਵੀ ਪ੍ਰੋਬਲਮ ਹੁੰਦੀਆਂ ਨੇ ਝੜਨ ਦੀਆਂ ਜਾਂ ਦੋ ਮੂੰਹੇ ਦੀਆਂ, ਉਹਨਾਂ ਤੋਂ ਸਾਨੂੰ ਰਾਹਤ ਮਿਲਦੀ। ਸੋ ਜ਼ਰੂਰ ਟਰਾਈ ਕਰਨਾ ਇਹ ਸਾਰਾ ਪ੍ਰੋਸੈਸ। ਇਹ ਤੁਸੀਂ ਐਵੇਂ ਨਹੀਂ ਹੈਗਾ ਵੀ ਆਪਾਂ ਇਹ ਡੇਲੀ ਜਾਂ ਹਫਤੇ ਵਿੱਚ ਇੱਕ ਵਾਰੀ ਯੂਜ਼ ਕਰਨਾ ਹੈਗਾ, ਇਹ ਤੁਸੀਂ ਮਹੀਨੇ 'ਚ ਇੱਕ ਜਾਂ ਦੋ ਵਾਰ ਜਦੋਂ ਅਪਲਾਈ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਵਾਲਾਂ ਨੂੰ ਬਹੁਤ ਹੀ ਵਧੀਆ ਇੱਕ ਸ਼ਾਈਨਿੰਗ ਸਮੂਥਨਿੰਗ ਮਿਲ ਗਈ। hair spa ਜਿਹੜੇ ਜਿਹੜੇ ਆਪਾਂ ਮਹਿੰਗੇ ਮਹਿੰਗੇ ਮਤਲਬ ਜੀ ਪਾਰਲਰਾਂ 'ਚ ਜਾ ਜਾ ਕਰਵਾਉਂਦੇ ਆ, ਉਹਦੇ ਵਿੱਚ ਅਨੇਕਾਂ ਹੀ ਕੈਮੀਕਲ ਹੁੰਦੇ ਨੇਗੇ ਜਿਹਦੇ ਬਹੁਤ ਹੀ ਭੈੜੇ ਰਿਜ਼ਲਟ ਮਿਲਦੇ ਨੇ ਬਾਅਦ ਵਿੱਚ ਸਾਨੂੰ। ਇੱਕ ਵਾਰ ਤਾਂ ਸਾਨੂੰ ਐਵੇਂ ਲੱਗਦਾ ਵੀ ਜਿਹੜੇ ਆਪਣੇ ਵਾਲ ਨੇ ਬਹੁਤ ਵਧੀਆ ਹੋ ਗਏ, ਪਰ ਬਾਅਦ ਵਿੱਚ ਜਿਹੜੇ ਉਹਦੇ ਰਿਜ਼ਲਟ ਮਿਲਣੇ ਉਹ ਬਹੁਤ ਹੀ ਜ਼ਿਆਦਾ ਹਾਨੀਕਾਰਕ ਹੁੰਦੇ ਨੇ। ਇਹਦੇ ਨਾਲ ਜਿਵੇਂ ਵਾਲਾਂ ਵਿੱਚ ਵਾਲ ਝੜਨ ਦੀ ਸਮੱਸਿਆ ਹੋ ਗਈ, ਦੋ ਮੂੰਹਾਂ ਦੀ ਹੋ ਗਈ ਜਾਂ ਬਹੁਤ ਹੀ ਜ਼ਿਆਦਾ ਡਰਾਈ ਹੋ ਜਾਂਦੇ ਨੇਗੇ, ਤੇ ਇਹ ਜਿਹੜੇ ਤਰੀਕੇ ਨੇ ਇਹ ਆਪਾਂ ਘਰ ਵਿੱਚ ਹੀ ਯੂਜ਼ ਕਰਕੇ ਵਾਲਾਂ ਨੂੰ ਬਹੁਤ ਵਧੀਆ ਬਣਾ ਸਕਦੇ ਹਾਂ। ਨਾਲ ਜਿਹੜੇ ਵਾਲ ਹੈ ਉਹ ਮਤਲਬ ਆਪਣੇ ਚਿੱਟੇ ਨਹੀਂ ਹੋਣਗੇ, ਵਧੀਆ ਰਹਿਣਗੇ। ਸੋ ਜ਼ਰੂਰ ਟਰਾਈ ਕਰਿਓ ਜੀ। ਤੁਸੀਂ ਆਹ ਦੇਖ ਸਕਦੇ ਹੋ ਵੀ ਵਾਲ ਮੈਂ ਚੰਗੀ ਤਰ੍ਹਾਂ ਸੁਕਾ ਲਏ ਤੇ ਹਲਕਾ ਜਿਹਾ ਮੈਂ ਤੇਲ ਵੀ ਲਗਾ ਲਿਆ ਸੀਗਾ ਤੇ ਵਾਲ ਆਪਣੇ ਘਰ ਵਿੱਚ ਹੀ ਸਿਲਕੀ ਤੇ ਸਮੂਥ ਹੋ ਚੁੱਕੇ ਨੇ। ਸੋ ਮੈਂ ਤਾਂ ਬਸ ਇਹੀ ਕਹਿਣਾ ਚਾਹਾਂਗੀ ਕਿ ਵਾਲਾਂ ਨੂੰ ਜੇਕਰ ਤੁਸੀਂ ਚਿੱਟੇ ਹੋਣ ਤੋਂ ਜਾਂ ਝੜਨ ਤੋਂ ਬਚਾਉਣਾ ਗਾ ਤਾਂ ਤੁਸੀਂ ਇਹ ਘਰ ਵਿੱਚ ਹੀ ਯੂਜ਼ ਕਰ ਸਕਦੇ ਹੋ। ਸੋ ਵੀਡੀਓ ਵਧੀਆ ਲੱਗੀ ਅੱਗੇ ਜ਼ਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।